ਮੇਰਾ ਨਾਮ ਦਿਲਬਾਗ ਸਿੰਘ ਹੈ ਭਾਜੀ।
ਕੀ ਗੱਲ ਹੋਈ ਹੈ?
ਗੱਲ ਕੀ ਹੋਣੀ ਭਾਜੀ, ਇਧਰੋਂ ਅਸੀਂ ਬੈਂਕ 'ਚ ਡਿਊਟੀ ਦੇ ਟਾਈਮ ਆ ਰਹੇ ਆ, ਇੱਥੇ ਇਧਰੋਂ ਹਜੂਮ ਆਇਆ ਰਾਪੁਲ ਵਾਲੇ ਮੋੜ ਤੋਂ ਤੇ ਮੈਂ ਹੌਲੀ ਕਰ ਲਿਆ ਵਾ, ਮੇਰੇ ਨਾਲ ਮੁੰਡਾ ਵਾ ਮਗਰੋਂ, ਉਹਦੀ ਵੱਖੀ ਤੇ ਪਿਸਤੌਲ ਰੱਖ ਲਿਆ ਵਾ, ਮੇਰੇ ਸਿਰ ਤੇ ਰੱਖ ਲਿਆ ਤੇ ਆਂਦੇ ਮੋਟਰਸਾਈਕਲ ਛੱਡ ਦੇ, ਤੇ ਮੈਂ ਡਰਦੇ ਮਾਰੇ ਨਹੀਂ ਛੱਡਦਾ। ਮੈਂ ਕਿਹਾ ਵੀ ਮੋਟਰਸਾਈਕਲ ਛੱਡਦਾ ਤੇ ਉਹਨਾਂ ਨੇ ਮੇਰੇ ਗੋਲੀ ਮਾਰ ਦੇਣਾ।
ਕਿੰਨੇ ਕੁ ਜਾਣੇ ਸੀਗੇ?
ਉਹ ਇਧਰੋਂ ਹਜੂਮ ਆਇਆ ਵਾ, ਉਧਰੋਂ ਤਿੰਨ ਚਾਰ ਜਣੇ, ਉਹਨਾਂ ਮੂੰਹ ਬੱਧੇ ਸੀ ਤੇ ਮੇਰੇ ਸਿਰ ਤੇ ਗੋਲੀ ਰੱਖੀ ਆ। ਆ ਸਾਰੇ ਆਪ ਗਵਾਹ ਨੇ ਮੁੰਡੇ ਆ ਜਿੰਨੇ ਵੀ ਆ ਮਠਿਆਈ ਮਠੂਈ ਵਾਲੇ ਸਾਰੇ।
ਕੀ ਪਛਾਣ ਹੈ ਕਿਸੇ ਦੀ ਤੁਹਾਨੂੰ?
ਨਹੀਂ, ਪਛਾਣ ਨਹੀਂ ਕੋਈ ਭਾਜੀ, ਮੂੰਹ ਬੱਧੇ ਸੀ ਉਹਨਾਂ।
ਠੀਕ ਹੈ, ਕੀ ਮੰਗ ਕਰਦੇ ਹੁਣ?
ਮੰਗ ਇਹੋ ਕਰਦੇ ਵੀ ਮੇਰਾ ਪ੍ਰਸ਼ਾਸਨ ਕੋਲ ਕਿ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ ਤੇ ਇੱਕ ਮੇਰਾ ਮੋਟਰਸਾਈਕਲ ਮੈਨੂੰ ਦਿੱਤਾ ਜਾਵੇ। ਮੈਂ ਤੇ ਇੱਕ ਇੱਕ ਕਿਸ਼ਤ ਤਾਰੀ ਉਹਦੀ।
ਹਾਂਜੀ ਸਰ, ਮਹਿਲ ਬਖਾਰੀ ਚੌਂਕ ਵਿੱਚ ਕੀ ਆ ਮੋਟਰਸਾਈਕਲ ਖੋਹਣ ਦਾ ਮਾਮਲਾ ਸਾਹਮਣੇ ਆਇਆ?
ਅੱਜ ਇੱਥੇ ਮੇਲਾ ਚੱਲ ਰਿਹਾ ਜੀ, ਕਾਫੀ ਸੰਗਤ ਨੇ ਆ, ਕਰੀਬ 10-12 ਹਜ਼ਾਰ ਕਰੀਬ, ਤੇ ਸਾਨੂੰ ਹੁਣੇ ਦਿਲਬਾਗ ਸਿੰਘ ਵਾਸੀ ਅਜਨਾਲਾ ਨੇ ਇਤਲਾਹ ਦਿੱਤੀ ਆ ਵੀ ਮੈਂ ਮੇਲੇ ਦੇ ਵਿੱਚ ਜਾ ਰਿਹਾ ਸੀਗਾ ਤੇ ਮੇਲੇ ਤੋਂ ਬਾਹਰ ਨਿਕਲਦਿਆਂ ਦੋ ਨੌਜਵਾਨ ਉਹਦੇ ਕੋਲੋਂ ਮੋਟਰਸਾਈਕਲ ਖੋਹ ਕੇ ਲੈ ਗਏ। ਅਸੀਂ ਮੌਕੇ ਤੇ ਆਏ ਹਾਂ ਜੀ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ। ਸਾਰਾ ਮਾਮਲਾ ਵੈਰੀਫਾਈ ਕਰਕੇ ਜੋ ਕਾਰਵਾਈ ਬਣਦੀ ਹੋਊਗੀ ਉਹ ਅਸੀਂ ਕਰਾਂਗੇ। Thank.